ਪਵਨ ਟੀਨੂ ਜਿਨ੍ਹਾਂ ਨੇ ਕਿ ਅਕਾਲੀ ਦਲ ਨੂੰ ਛੱਡ ਕੇ aam aadmi party 'ਚ ਗਏ ਨੇ, ਉਧਰੋਂ ਸੀਟ ਵੀ ਜਿਹੜੀ ਮਿਲ ਗਈ ਹੈ, ਕੀ ਫਿਰ ਕਾਮਯਾਬ ਹੋ ਸਕਣਗੇ ਇਸ ਵਾਰ, ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਦੇਖੋ, ਕਾਮਯਾਬ ਹੋਣ ਜਾਂ ਨਾ ਹੋਣ ਵੱਖਰੀ ਗੱਲ ਆ, ਪਰ ਇਹਦੇ ਚੋਂ ਅਕਾਲੀ ਲੀਡਰਸ਼ਿਪ ਨੂੰ ਵੱਡੇ ਸਬਕ ਆ ਜਿਹੜੇ ਮਿਲ ਰਹੇ ਹੈਗੇ ਆ।
ਹੂੰ
ਸੋ ਅਕਾਲੀ ਲੀਡਰਸ਼ਿਪ ਨੇ ਉਹਨਾਂ ਲੋਕਾਂ ਨੂੰ ਪੰਥਕ ਸਭਾ ਵਿੱਚ ਲੈ ਕੇ ਆਂਦਾ ਜਿਨ੍ਹਾਂ ਦੀ ਅਕਾਲੀ ਦਲ ਲਈ ਕੋਈ ਕੰਟਰੀਬਿਊਸ਼ਨ ਨਹੀਂ ਸੀ, ਜਿਹੜੇ ਸਿਰਫ ਸੱਤਾ ਦੇ ਲਾਲਚੀ ਸੀ, ਜਿਹੜੇ ਪੈਸੇ ਵਾਲੀ ਸੀ ਤੇ ਜਿਹੜੇ ਬਾਹੂਬਲੀ ਸੀ। ਹੁਣ ਪਵਨ ਟੀਨੂ ਤੁਸੀਂ ਦੇਖੋ ਵੀ ਜਿਹੜਾ ਸਭ ਤੋਂ ਖਤਰਨਾਕ ਐਸਐਸਪੀ ਰਿਹਾ ਗੋਬਿੰਦ ਰਾਮ, ਉਹਦਾ ਰਿਸ਼ਤੇਦਾਰ ਹੈ।
ਜੀ ਜੀ ਹੂੰ ਹੂੰ ਹੂੰ
ਉਹਦੀ ਬੇਟੀ ਹੈ ਜਿਹੜੀ ਇਹਨਾਂ ਦੇ ਘਰੇ ਇਹਦੇ ਛੋਟੇ ਬ੍ਰਦਰ ਨੂੰ ਵਿਆਹੀ ਹੋਈ ਹੈ।
ਜੀ ਜੀ
ਅਕਾਲੀ ਦਲ ਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇੰਨੇ ਸਾਲਾਂ ਤੱਕ ਅਕਾਲੀ ਦਲ ਨੇ ਉਹਨੂੰ ਦੋ ਵਾਰੀ ਐਮਐਲਏ ਬਣਾਇਆ, ਔਰ ਜਦੋਂ ਪੰਥਕ ਧਿਰਾਂ ਅਕਾਲੀ ਦਲ ਦੀ ਲੀਡਰਸ਼ਿਪ ਕੋਲ ਆਵਾਜ਼ ਉਠਾਉਂਦੀਆਂ ਸੀ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਉਹਨਾਂ ਦੀ ਕੋਈ ਗੱਲਬਾਤ ਨਹੀਂ ਸੀ ਸੁਣਦੀ, ਹੈ ਨਾ।
ਹੂੰ ਹੂੰ
ਸੋ ਇਹੋ ਜਿਹੇ ਲੋਕਾਂ ਦਾ ਜਿਹੜੇ ਪੰਥ ਦੇ ਖਿਲਾਫ ਭੁਗਤੇ ਆ ਔਰ ਜਿਹੜੇ ਪੰਥ ਦਾ ਜਜ਼ਬਾ ਲੈ ਕੇ ਆਉਂਦੇ ਹੈਗੇ ਆ, ਹਨਾ, ਪੰਥ ਦੇ ਖਿਲਾਫ ਜਜ਼ਬਾ ਲੈ ਕੇ ਆਉਂਦੇ ਆ, ਉਹਨਾਂ ਨੂੰ ਅਕਾਲੀ ਦਲ ਵੀ ਸਿਰਫ ਇਸ ਬਣਾ ਤੇ ਟਿਕਟਾਂ ਦੇਈ ਜਾਣੀਆਂ ਵੀ ਪੈਸੇ ਵਾਲੇ ਆ ਜਾਂ ਸਾਡੇ ਲਈ ਹੋਰ ਕੋਈ ਕੋਈ ਪ੍ਰਬੰਧ ਕਰ ਦਿੰਦੇ ਹੈਗੇ ਆ ਕੋਈ ਹੋਰ ਸਿਸਟਮ ਦਾ, ਤਾਂ ਉਹ ਉਹ ਸਿੱਖਾਂ ਨੂੰ ਲੋੜ ਨਹੀਂ ਹੈ।
ਹੂੰ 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 ਹੂੰ
ਅਕਾਲੀ ਦਲ ਅੱਜ ਵੀ ਦੁਬਾਰੇ ਮੁੜ ਸੁਰਜੀਤ ਹੋ ਸਕਦਾ।
ਜੀ
ਸੋ ਚੰਗੇ ਜਜ਼ਬੇ ਵਾਲੇ ਤੇ ਜਿਹੜੇ ਗੁਰਸਿੱਖ ਨੌਜਵਾਨ ਆ ਜਾਂ ਗੁਰਸਿੱਖ ਬਜ਼ੁਰਗ ਵੀ ਨੇ ਜਿਹੜੇ ਅੰਮ੍ਰਿਤਧਾਰੀ ਕੇਸਾਧਾਰੀ ਆ, ਸਾਨੂੰ ਉਹਨਾਂ ਤੇ ਲੜਾਈ ਕਰਨਾ ਪਵੇਗਾ, ਜਿਹੜੇ ਆਪਣੀ ਕੌਮ ਲਈ, ਆਪਣੀ ਪਾਰਟੀ ਲਈ, ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਅੱਜ ਵੀ ਆ ਜਿਹੜਾ ਉਹ ਸੰਘਰਸ਼ ਵੀ ਕਰ ਸਕਦੇ ਆ, ਜੇਲ੍ਹਾਂ 'ਚ ਵੀ ਜਾ ਸਕਦੇ ਆ, ਔਰ ਕਿਸੇ ਵੱਡੇ ਤੋਂ ਵੱਡੇ ਲਾਲਚ ਨੂੰ ਠੁਕਰਾ ਕੇ ਉਹ ਕਿਸੇ ਵੀ ਜਿਹੜੀ ਵੱਡੀ ਪਾਰਟੀ ਆ ਉਹਨੂੰ ਆਪਾਂ ਕਹਿ ਸਕਦੇ ਆ ਵੀ ਉਹਨੂੰ ਮੂੰਹ ਤੋੜ ਜਵਾਬ ਦੇ ਸਕਦੇ ਆ।
ਹੂੰ
ਸੋ ਇਹ ਅਕਾਲੀ ਲੀਡਰਸ਼ਿਪ ਲਈ ਸਬਕ ਆ। ਪਵਨ ਟੀਨੂ ਉਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਵੱਡੀ ਜਿਹੜੀ ਹੈਗੀ ਆ ਲਾਲਚ ਉਹਨਾਂ ਨੂੰ ਮਿਲ ਗਿਆ ਲੋਕ ਸਭਾ ਦੀ ਸੀਟ ਦਾ, ਉਹ ਉਹਨਾਂ ਨੇ ਉੱਥੇ ਚਲੇ ਗਏ ਹੋਏ ਨੇ, ਉਹਨਾਂ ਨੂੰ ਮਿਲ ਗਈ ਹੋਈ ਆ।
ਜੀ
ਠੀਕ ਹੈ, ਉਹ ਯਤਨ ਕਰਨਗੇ, ਪਰ ਉਹਨਾਂ ਦਾ ਇੱਕ ਵੋਟ ਬੈਂਕ ਹੈ, ਪਰ ਉਹ ਇੰਨਾ ਵੱਡਾ ਨਹੀਂ ਹੈ ਵੀ ਉਹ ਇੱਕ ਤਰ੍ਹਾਂ ਨਾਲ ਸੀਟ ਜਿੱਤ ਸਕਣ।
ਹੂੰ ਹੂੰ
ਸੋ ਹੁਣ ਉਹਦੇ ਚੋਂ aam aadmi party ਦਾ ਵੋਟ ਬੈਂਕ ਕਿੰਨਾ, ਸੁਸ਼ੀਲ ਰਿੰਕੂ ਨੇ ਉਹਦੇ ਵਿੱਚ ਜਿਹੜਾ ਭੰਨ ਪਾਉਣੀ ਆ ਉਹ ਹੈਗੀ ਆ, ਭਾਜਪਾ ਦਾ ਉਮੀਦਵਾਰ ਜਿਹੜਾ ਇੱਕ ਇੰਦਰ ਇਕਬਾਲ ਸਿੰਘ ਅਟਵਾ, ਹਾਂਜੀ ਆ ਚਰਨਜੀਤ ਸਿੰਘ ਚੰਨੀ ਦਾ, ਤੇ ਉਹ ਜਿਹੜਾ ਬਾਬਾ ਡੇਰੇ ਵਾਲਾ ਬੱਲਾਂ ਦਾ ਡੇਰੇ ਆ ਡੇਰਾ ਹੈਗਾ, ਉਹਦੇ ਬਾਰੇ ਉਹਦੀ ਵੋਟ ਕਿੱਥੇ ਜਾਂਦੀ ਹੈ।
ਹੂੰ ਚਰਨਜੀਤ ਸਿੰਘ ਚੰਨੀ ਕੀ ਉੱਥੇ ਕਰ ਸਕਣਗੇ? ਜੀ ਹੂੰ ਹੂੰ ਜੀ ਜੀ ਹੂੰ ਮਤਲਬ ਜਲੰਧਰ ਸੀਟ ਵੀ ਇੰਟਰਸਟਿੰਗ ਰਹਿਣ ਵਾਲੀ ਹੈਗੀ ਆ।
ਸੋ ਇਹ ਕਾਫੀ ਕੰਪਲਿਕੇਟਡ ਹੋਏਗਾ। ਇੰਟਰਸਟਿੰਗ ਸੀਟ, ਹਾਂਜੀ ਹਾਂਜੀ, ਬਹੁਤ ਇੰਟਰਸਟਿੰਗ ਸੀਟ।